ਢਾਈ ਸੌ ਕਿੱਲਿਆਂ ਦਾ ਮਾਲਕ ਜਗਤ ਸਿੰਘ ਕਿਵੇਂ ਬਣਿਆ ਜੱਗਾ ਡਾਕੂ? ਕੀ ਮਜਬੂਰੀ ਹੋਈ ਜਗਤ ਸਿੰਘ ਨੂੰ ਡਾਕੂ ਬਣਨਾ ਪਿਆ? ਕਿਹਦਾ ਹੱਥ ਸੀ ਇਹਦੇ ਪਿੱਛੇ ਜਗਤ ਸਿੰਘ ਨੂੰ ਜੱਗਾ ਡਾਕੂ ਬਣਨ ਤੇ ਮਜਬੂਰ ਕਰਤਾ? ਢਾਈ ਸੌ ਕਿੱਲਿਆਂ ਦਾ ਮਾਲਕ ਸੀ, ਛੇ ਇਹਦੇ ਭੈਣ ਭਰਾ ਸੀ। ਇਸ ਤੋਂ ਪਹਿਲਾਂ, ਜੱਗੇ ਦੇ ਜਨਮ ਤੋਂ ਪਹਿਲਾਂ ਛੇ ਭੈਣ ਭਰਾ ਸੀ ਜਿਹੜੇ ਜਨਮ ਲੈਂਦੇ ਸਾਰ ਜਿਨ੍ਹਾਂ ਦੀ ਮੌਤ ਹੋ ਜਾਂਦੀ ਸੀ। ਇੱਕੋ ਇੱਕ ਇਕੱਲਾ ਜਗਤ ਸਿੰਘ ਬਚਿਆ ਸੀ। ਤੇ ਇਹ ਵੀ ਮੰਨਿਆ ਜਾਂਦਾ ਕਿ ਜਗਤ ਸਿੰਘ ਜੱਗਾ ਬਹੁਤ ਦਲੇਰ ਸੀ ਬਚਪਨ ਦੇ ਵਿੱਚ। ਹੁੰਦਾ ਕੀ ਹੈ, ਉੱਨੀ ਸੌ ਇੱਕ ਦੇ ਵਿੱਚ ਜੱਗੇ ਦਾ ਜਨਮ ਹੁੰਦਾ। ਜਨਮ ਹੋਣ ਤੋਂ ਬਾਅਦ ਸੋਲਾਂ ਸਤਾਰਾਂ ਸਾਲ ਦੀ ਉਮਰ ਤੱਕ ਜਦੋਂ ਪਹੁੰਚਦਾ, ਉਹਦਾ ਇੱਕ ਦੋਸਤ ਬਣ ਜਾਂਦਾ ਸੋਹਣਾ ਤੇਲੀ। ਸੋਹਣੇ ਤੇਲੀ ਕੋਲੇ ਉਹ ਆ ਕੇ ਗੱਲਾਂ ਬਾਤਾਂ ਕਰਦਾ, ਹੱਸਦਾ ਖੇਡਦਾ, ਸਾਰਾ ਆਪਦਾ ਬਚਪਨ ਉਹਦੇ ਨਾਲ ਬਤੀਤ ਕਰਦਾ। ਇੱਕ ਦਿਨ ਕਿਸੇ ਪਿੰਡ ਦੇ ਵਿੱਚ ਮੇਲਾ ਲੱਗਿਆ। ਮੇਲੇ ਦੇ ਵਿੱਚ ਦੋਨਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ, ਮੇਲਾ ਦੇਖਣ ਗਏ। ਉੱਥੇ ਕਾਫੀ ਬਹੁਤ ਜ਼ਿਆਦਾ ਭੀੜ ਘੋ ਘੋਲ ਹੋਈ ਜਾਣ, ਕਬੱਡੀ ਖੇਡੀ ਜਾ ਰਹੀ ਸੀ। ਉੱਥੇ ਇੱਕ ਅੰਗਰੇਜ਼ ਪੁਲਿਸ ਅਫਸਰ ਆਇਆ। ਅੰਗਰੇਜ਼ ਪੁਲਿਸ ਪੁਲਿਸ ਅਫਸਰ ਨੇ ਆ ਕੇ ਆਖਿਆ ਕਿ ਕਿਸੇ ਨੇ ਰੌਲਾ ਰੱਪਾ ਨਹੀਂ ਪਾਉਣਾ, ਮਤਲਬ ਕਿ ਬਿਨਾਂ ਵਜ੍ਹਾ ਤੋਂ ਆ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਲੱਗਿਆ। ਬੋਲਿਆ ਕਿ ਕਿਸੇ ਨੇ ਵੀ ਇੱਥੇ ਰੌਲਾ ਰੱਪਾ ਨਹੀਂ ਪਾਉਣਾ। ਹੁਣ ਜਗਤ ਸਿੰਘ ਜੱਗਾ ਬਹੁਤ ਦਲੇਰ ਸੀ। ਉਹਨੇ ਜਦੋਂ ਮੁਲਾਜ਼ਮ ਨੇ ਇਹ ਗੱਲ ਕਹੀ ਕਿ ਕਿਸੇ ਨੇ ਰੌਲਾ ਰੱਪਾ ਨਹੀਂ ਪਾਉਣਾ, ਉਹਨੇ ਉੱਥੇ ਨਾ ਜੋਸ਼ ਦੇ ਵਿੱਚ ਆ ਕੇ ਇੱਕ ਪੂਰੀ ਜ਼ੋਰ ਨਾਲ ਲਲਕਾਰਾ ਮਾਰਿਆ। ਲਲਕਾਰਾ ਮਾਰਨ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਜੋਸ਼ ਆ ਗਿਆ ਕਿ ਆਪਣੇ ਤੇ ਅੰਗਰੇਜ਼ ਇੱਕ ਰੋਅਬ ਮਾਰਦਾ ਸੀ, ਆਪਣਾ ਬੰਦਾ ਕਿੰਨਾ ਦਲੇਰ ਆ। ਸਾਰੇ ਲੋਕਾਂ ਨੇ ਉਹਦੇ ਜੋਸ਼ ਦੇ ਵਿੱਚ ਆ ਕੇ ਸਾਰਿਆਂ ਨੇ ਲਲਕਾਰੇ ਮਾਰਨੇ ਸ਼ੁਰੂ ਕਰਤੇ ਤੇ ਉੱਥੇ ਇੰਸਪੈਕਟਰ ਇਕੱਲਾ ਹੋਣ ਦਾ ਕਰਕੇ ਉਹ ਕੁਛ ਨਾ ਕਰ ਸਕਿਆ। ਉੱਥੋਂ ਮਜਬੂਰ ਹੋ ਕੇ ਵਾਪਸ ਆਪਦੀ ਚੌਂਕੀ ਦੇ ਵਿੱਚ, ਥਾਣੇ ਦੇ ਵਿੱਚ ਚਲਿਆ ਗਿਆ। ਉਹਦੇ ਲਵੇ ਲਾਉਣੇ ਸਾਰੇ ਪਿੰਡਾਂ ਦੇ ਵਿੱਚ ਚਰਚੇ ਹੋਣੇ ਸ਼ੁਰੂ ਹੋ ਗਏ ਕਿ ਜੱਗਾ, ਜਗਤ ਸਿੰਘ ਜੱਗਾ ਬੜਾ ਦਲੇਰ ਆ। ਇਹ ਗੱਲ ਇੱਕ ਜੈਲਦਾਰ ਸੀ ਉੱਥੋਂ ਦੇ, ਉਹਨਾਂ ਤੋਂ ਜਰੀ ਨਾ ਗਈ। ਉਹਨਾਂ ਨੂੰ ਇਹ ਸੀ ਕਿ ਜਿੰਨਾ ਨਾਮ ਜਗਤ ਸਿੰਘ ਦਾ ਚੱਲ ਰਿਹਾ, ਹੁਣ ਇੰਨਾ ਨਾਮ ਸਾਡਾ ਚੱਲਣਾ ਚਾਹੀਦਾ। ਉਹਨੇ ਪੁਲਿਸ ਵਾਲਿਆਂ ਦੇ ਨਾਲ ਮਿਲ ਕੇ ਮਿਲ ਕੇ ਅੰਗਰੇਜ਼ਾਂ ਦੇ ਨਾਲ ਮਿਲ ਕੇ ਉਹ 'ਤੇ ਇੱਕ ਪਰਚਾ ਪਵਾਤਾ, ਝੂਠਾ ਪਰਚਾ ਪਵਾਤਾ। ਤੇ ਜਦੋਂ ਪੁਲਿਸ ਦੇ ਸੰਮਣ ਪਹੁੰਚੇ, ਪੁਲਿਸ ਦਾ ਕੋਈ ਚੌਂਕੀਦਾਰ ਉਹਦੇ ਘਰੇ ਦੱਸਣ ਗਏ, ਭਾਈ ਤੂੰ ਥਾਣੇ ਦੇ ਵਿੱਚ ਪੇਸ਼ ਹੋ, ਤਾਂ ਜਗਤ ਸਿੰਘ ਜੱਗਾ ਆਪਦੀ ਮਸਤੀ ਦੇ ਵਿੱਚ ਫਿਰਦਾ ਰਿਹਾ, ਥਾਣੇ ਦੇ ਵਿੱਚ ਪੇਸ਼ ਨਾ ਹੋਇਆ। ਉੱਥੋਂ ਦੇ ਚੌਂਕੀਦਾਰਾਂ ਨੂੰ ਸੁਨੇਹਾ ਲਾਇਆ, ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਸੁਨੇਹਾ ਲਾਇਆ ਕਿ ਭਾਈ ਇਹਨੂੰ ਪੇਸ਼ ਕਰੋ। ਉੱਥੋਂ ਦੇ ਮੋਹਤਬਾਰ ਬੰਦੇ ਬੰਦੇ ਜਦੋਂ ਜਗਤ ਸਿੰਘ ਕੋਲੇ ਗਏ, ਉਹ ਕਹਿੰਦੇ ਭਾਈ ਤੂੰ ਨਾਲ ਸਾਡੇ ਥਾਣੇ ਦੇ ਵਿੱਚ ਚੱਲ, ਵੀ ਤੇਰਾ ਅਸੀਂ ਬਾਲ ਵੀ ਵਿੰਗਾ ਨਹੀਂ ਹੋਣ ਦਿੰਦੇ, ਵੀ ਤੂੰ ਸਹੀ ਆ, ਸੱਚਾ। ਤਾਂ ਜਦੋਂ ਥਾਣੇ ਦੇ ਵਿੱਚ ਪਹੁੰਚੇ, ਉੱਥੇ ਉਹ ਜੈਲਦਾਰ ਵੀ ਬੈਠਾ। ਤਾਂ ਜਦੋਂ ਉਹਨੂੰ ਪਤਾ ਲੱਗਿਆ ਵੀ ਕਿ ਮੈਨੂੰ ਹੁਣ ਜੇਲ੍ਹ ਦੇ ਵਿੱਚ ਬੰਦ ਕਰ ਦੇਣਗੇ, ਮੁੜ ਕੇ ਮੈਨੂੰ ਇੱਥੋਂ ਇਹਨਾਂ ਨੇ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਣਾ, ਤਾਂ ਜਗਤ ਸਿੰਘ ਨੇ ਪੁਲਿਸ ਅਫਸਰ ਦੇ ਕੋਲੋਂ ਇੱਕ ਰਾਈਫਲ ਖੋਹੀ ਤੇ ਉੱਥੋਂ ਦੌੜ ਗਿਆ ਤੇ ਉਹਨੂੰ ਉੱਥੋਂ ਬਾਗੀ ਹੋ ਗਿਆ, ਭਗੌੜਾ ਕਰਾਰ ਦੇਤਾ। ਤੇ ਜਗਤ ਸਿੰਘ ਤੇ ਉਹ ਤੇ ਇਨਾਮ ਰੱਖਿਆ ਸੀ ਇੱਕ ਲੱਖ ਰੁਪਈਆ ਇਨਾਮ, ਇੱਕ ਸ਼ਾਨਦਾਰ ਘੋੜਾ ਤੇ ਪੱਚੀ ਕਿੱਲੇ ਪੈਲੀ। ਜਿਹੜਾ ਜਗਤ ਸਿੰਘ ਦਾ ਪਤਾ ਦੱਸੂਗਾ, ਜੱਗੇ ਦਾ ਪਤਾ ਦੱਸੂਗਾ, ਉਹਨੂੰ ਇੰਨਾ ਇਨਾਮ ਦਿੱਤਾ ਸੀ ਉਹਨਾਂ ਟਾਈਮਾਂ ਦੇ ਵਿੱਚ। ਤਾਂ ਇੱਕ ਦਿਨ ਕੀ ਹੁੰਦਾ, ਇਹ ਸਾਰੀ ਵਾਰਤਾਲਾਪ ਤੋਂ ਬਾਅਦ ਉਹ ਜਦੋਂ ਦੇਖਦਾ ਕਿਸੇ ਪਾਸੇ ਜਾ ਰਹੇ ਹੁੰਦੇ ਨੇ, ਉਹ ਇੱਕ ਸੇਠ ਦੇ ਘਰੇ ਡਾਕਾ ਮਾਰਦੇ ਨੇ। ਸੇਠ ਦੇ ਘਰੇ, ਮਤਲਬ ਕਾਫੀ ਤਕੜਾ ਬਹੁਤ ਅਮੀਰ ਸੇਠ ਸੀ, ਉਹਦੇ ਘਰੇ ਜਦੋਂ ਡਾਕਾ ਮਾਰਿਆ, ਜਿੰਨੀ ਉਹਨਾਂ ਨੇ ਲੁੱਟ ਕੀਤੀ, ਉਹਦੇ ਸਾਥੀਆਂ ਨੂੰ ਤੇ ਜੱਗੇ ਨੂੰ ਢਾਈ ਢਾਈ ਕਿਲੋ ਸੋਨਾ ਵੰਡਿਆ ਆਇਆ। ਇੱਕ ਜਾਣੇ ਨੂੰ ਢਾਈ ਕਿਲੋ ਸੋਨਾ ਮਿਲਿਆ। ਸਾਰੇ ਜਣਿਆਂ ਨੇ ਢਾਈ ਢਾਈ ਕਿਲੋ ਸੋਨਾ ਰੱਖਿਆ ਤੇ ਜੱਗੇ ਨੇ ਆਪਦਾ ਜਿਹੜਾ ਢਾਈ ਕਿਲੋ ਸੋਨਾ ਸੀ ਉਹ ਗਰੀਬਾਂ ਦੇ ਵਿੱਚ ਵੰਡਤਾ। ਗਰੀਬਾਂ ਦੇ ਵਿੱਚ ਵੰਡਣ ਤੋਂ ਬਾਅਦ ਹੋਰ ਵੀ ਲੋਕਾਂ ਦੇ ਵਿੱਚ ਜੱਗੇ ਦਾ ਨਾਮ ਬਣ ਗਿਆ, ਜੱਗੇ ਦੀ ਵਾਹ ਵਾਹ ਹੋਣ ਲੱਗੀ। ਜਦੋਂ ਜੱਗੇ ਦੀ ਵਾਹ ਵਾਹ ਹੋਣ ਲੱਗੀ ਤਾਂ ਫਿਰ ਪੁਲਿਸ ਇਹ ਚੀਜ਼ ਨੂੰ ਸੋਚ ਕੇ ਹੈਰਾਨ ਸੀ ਕਿ ਜੱਗਾ ਗਿਆ ਤੇ ਗਿਆ ਕਿੱਥੇ, ਪੁਲਿਸ ਨੂੰ ਲੱਭ ਨਹੀਂ ਸੀ ਰਿਹਾ। ਤੇ ਜਦੋਂ ਜੱਗੇ ਨੇ ਡਾਕਾ ਮਾਰਨਾ ਹੁੰਦਾ ਸੀ ਤਾਂ ਪੁਲਿਸ ਨੂੰ ਦੱਸ ਕੇ ਡਾਕਾ ਮਾਰਦਾ ਸੀ, ਚਿੱਠੀ ਲਿਖ ਕੇ ਪਾਉਂਦਾ ਸੀ ਪਹਿਲਾਂ ਕਿ ਮੈਂ ਫਲਾਨੇ ਥਾਂ ਤੇ ਅੱਜ ਡਾਕਾ ਮਾਰਨ ਜਾ ਰਿਹਾ, ਜੇ ਹਿੰਮਤ ਆ ਤਾਂ ਰੋਕ ਲਓ। ਪੁਲਿਸ ਦੀ ਹਿੰਮਤ ਨਹੀਂ ਸੀ ਹੁੰਦੀ। ਪੁਲਿਸ ਰਾਤ ਨੂੰ ਆਪਦੀ ਚੌਂਕੀ ਦੇ ਥਾਣੇ ਦੇ ਕੁੰਡੇ ਲਾ ਲਾ ਕੇ ਸੌਂਦੀ ਸੀ ਕਿ ਰਾਤ ਨੂੰ ਚੌਂਕੀ ਦੇ ਵਿੱਚ ਜਾਂ ਥਾਣੇ ਦੇ ਵਿੱਚ ਆ ਕੇ ਜੱਗਾ ਹਮਲਾ ਨਾ ਕਰਦੇ। ਇੰਨੀ ਦਹਿਸ਼ਤ ਪੈਦਾ ਹੋ ਗਈ ਸੀ, ਇੰਨਾ ਦਲੇਰ ਸੀ ਜੱਗਾ ਡਾਕੂ। ਇੱਕ ਵਾਰ ਜੱਗੇ ਨੂੰ ਪਤਾ ਲੱਗਦਾ ਕਿ ਨਨਕਾਣਾ ਸਾਹਿਬ ਦੇ ਵਿੱਚ ਨਰੈਣੂ ਮਹੰਤ ਸਿੱਖਾਂ ਨੂੰ ਦਰਖਤਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਸਾੜ ਰਿਹਾ, ਮਾਰ ਰਿਹਾ, ਤਾਂ ਉਹਦੀਆਂ ਅੱਖਾਂ ਦੇ ਵਿੱਚ ਬਦਲੇ ਦੀ ਭਾਵਨਾ ਜਾਗਦੀ ਆ। ਤਾਂ ਉਹ ਬਦਲਾ ਲੈਣ ਲਈ ਆਪਣੇ ਸਾਥੀਆਂ ਦੇ ਸਮੇਤ ਨਰੈਣੂ ਮਹੰਤ ਕੋਲ ਪਹੁੰਚਦਾ। ਜਦੋਂ ਦੇਖਦਾ ਉਹਦੇ ਘਰੇ ਘਰ ਆ ਜਿਹੜਾ ਉਹਦਾ ਛਾਉਣੀ ਦੇ ਵਿੱਚ ਤਬਦੀਲ ਕੀਤਾ ਪਿਆ ਹੁੰਦਾ, ਬਹੁਤ ਉੱਥੇ ਫੋਰਸ ਹੁੰਦੀ ਆ, ਉਹਦੇ ਗੁੰਡੇ ਜਿਹੜੇ ਹੁੰਦੇ ਆ। ਉਹਨੂੰ ਪਤਾ ਲੱਗਦਾ ਕਿ ਮਸਜਿਦ ਦੇ ਵਿੱਚ ਵੀ ਉਹਨੇ ਆਪਣੇ ਸਾਥੀਆਂ ਨੂੰ ਲੁਕੋਇਆ ਹੋਇਆ। ਤੇ ਜਦੋਂ ਮਸਜਿਦ ਦੇ ਵਿੱਚੋਂ ਜਾਂਦਾ ਹੈ, ਮਸਜਿਦ ਦੇ ਵਿੱਚੋਂ ਇੱਜ਼ਤ ਦੇ ਨਾਲ ਨਰੈਣੂ ਮਹੰਤ ਦੇ ਗੁੰਡਿਆਂ ਨੂੰ ਬਾਹਰੇ ਕੱਢਦਾ ਤੇ ਉਹਨਾਂ ਨੂੰ ਗੋਲੀ ਮਾਰ ਦਿੰਦਾ। ਨਰੈਣੂ ਮਹੰਤ ਦੇ ਭਰਾ ਨੂੰ ਵੀ ਉਹ ਮਾਰ ਦਿੰਦਾ, ਨਰੈਣੂ ਮਹੰਤ ਦੇ ਵੀ ਗੋਲੀ ਮਾਰ ਕੇ ਉਹਨੂੰ ਮਾਰ ਦਿੰਦਾ। ਉਸ ਤੋਂ ਬਾਅਦ ਕਿੱਸਾ ਸ਼ੁਰੂ ਹੁੰਦਾ ਹੈ ਲਾਇਲਪੁਰ ਡਾਕੇ ਦਾ। ਉਸ ਤੋਂ ਬਾਅਦ ਜੱਗਾ ਡਾਕੂ ਅੰਮ੍ਰਿਤਸਰ ਵੱਲ ਜਾ ਰਿਹਾ ਹੁੰਦਾ। ਜਦੋਂ ਰਸਤੇ ਦੇ ਵਿੱਚ ਦੇਖਦਾ ਇੱਕ ਘਰ ਨੂੰ ਅੱਗ ਲੱਗੀ ਪਈ ਆ, ਵੱਡੇ ਵੱਡੇ ਭਾਂਬੜ ਉੱਡ ਰਹੇ ਹੁੰਦੇ ਨੇ। ਜਦੋਂ ਪਤਾ ਕਰਦਾ ਸਾਰੀ ਗੱਲਬਾਤ, ਉਹ ਇੱਕ ਗਰੀਬ ਪਰਿਵਾਰ ਹੁੰਦਾ, ਗਰੀਬ ਪਰਿਵਾਰ ਦਾ ਘਰ ਪੁਲਿਸ ਵਾਲੇ ਸਾੜ ਦਿੰਦੇ ਆ ਬਿਨਾਂ ਕਿਸੇ ਵਜ੍ਹਾ ਤੋਂ, ਕਿਉਂਕਿ ਜਦੋਂ ਅੰਗਰੇਜ਼ ਹਕੂਮਤ ਸੀ ਉਹ ਬਹੁਤ ਜ਼ਿਆਦਾ ਸਾਡੇ ਤੇ ਜ਼ੁਲਮ ਕਰਦੀ ਹੁੰਦੀ ਸੀ। ਤਾਂ ਉਹਨੇ ਗੁੱਸੇ ਦੇ ਵਿੱਚ ਆ ਕੇ ਜਿਹੜੇ ਨੇ ਅੱਗ ਲਾਈ ਸੀ ਮੁਲਾਜ਼ਮ ਨੇ, ਉਹਦੇ ਘਰੇ ਜਾਂਦਾ ਤੇ ਘਰੇ ਜਾ ਕੇ ਡਾਕਾ ਮਾਰਦਾ ਤੇ ਉਸ ਮੁਲਾਜ਼ਮ ਨੂੰ ਵੀ ਮਾਰ ਦਿੰਦਾ। ਮੁਲਾਜ਼ਮ ਨੂੰ ਮਾਰਨ ਤੋਂ ਬਾਅਦ ਡਾਕਾ ਮਾਰਦਾ, ਸਾਰਾ ਕੁਝ ਲੁੱਟ ਖੋਹ ਕਰਕੇ ਸੋਨਾ ਚਾਂਦੀ ਜਿੰਨਾ ਪੈਸਾ ਉਹਨੂੰ ਮਿਲਦਾ ਸਾਰਾ ਕੁਝ ਲੁੱਟ ਲਿਆਉਂਦਾ। ਤੇ ਇੰਗਲੈਂਡ ਤੱਕ ਇਸ ਡਾਕੇ ਦਾ ਪਤਾ ਲੱਗਦਾ ਕਿ ਇੰਨਾ ਵੱਡਾ ਡਾਕਾ ਪਿਆ ਤੇ ਸਾਡੇ ਸੀਨੀਅਰ ਅਫਸਰ ਦੇ ਘਰੇ ਡਾਕਾ ਪਿਆ। ਤਾਂ ਅੰਗਰੇਜ਼ ਸਰਕਾਰ ਉਸ ਟਾਈਮ ਤੇ ਹੱਲ ਗਈ। ਤੇ ਉਸ ਤੋਂ ਬਾਅਦ ਜੱਗੇ ਡਾਕੂ ਤੇ ਇਨਾਮ ਰੱਖਿਆ ਗਿਆ ਵੀ ਜਿਹੜਾ ਜੱਗੇ ਡਾਕੂ ਦਾ ਅਤਾ ਪਤਾ ਦੱਸੂਗਾ ਉਹਨੂੰ ਪੱਚੀ ਕਿੱਲੇ ਜ਼ਮੀਨ, ਇੱਕ ਘੋੜੀ ਤੇ ਇੱਕ ਲੱਖ ਰੁਪਈਆ ਇਨਾਮ ਵਜੋਂ ਦਿੱਤਾ ਜਾਊਗਾ। ਤਾਂ ਹੌਲੀ ਹੌਲੀ ਹੁੰਦਾ ਕਿ ਜੱਗੇ ਡਾਕੂ ਦੀ ਇੰਨੀ ਦਹਿਸ਼ਤ ਪੈਦਾ ਹੋ ਗਈ ਕਿ ਜੱਗੇ ਡਾਕੂ ਦੇ ਡਰ ਤੋਂ ਥਾਣੇ ਚੌਂਕੀਆਂ ਦੇ ਵਿੱਚ ਰਾਤ ਨੂੰ ਕੁੰਡੇ ਲੱਗਣ ਲੱਗੇ ਕਿ ਜੱਗਾ ਡਾਕੂ ਆ ਕੇ ਸਾਡੇ ਕਿਸੇ ਮੁਲਾਜ਼ਮ ਤੇ ਕਿਸੇ ਥਾਣੇ ਤੇ ਅਟੈਕ ਨਾ ਕਰਦੇ। ਉਸ ਤੋਂ ਬਾਅਦ ਕੀ ਹੁੰਦਾ, ਜਿਹੜਾ ਜੈਲਦਾਰ ਜੱਗੇ ਨੂੰ, ਜਗਤ ਸਿੰਘ ਜੱਗੇ ਨੂੰ ਜੱਗਾ ਡਾਕੂ ਬਣਾਉਣ ਦੇ ਵਿੱਚ ਹੱਥ ਆਉਂਦਾ ਜਿਹਦਾ, ਉਹ ਨਾ ਮਤਲਬ ਇੱਕ ਮਲੰਗੀ ਡਾਕੂ ਸੀ, ਇੱਕ ਹਰਨਾਮ ਡਾਕੂ ਸੀ। ਦੋਨੇ ਆਪਸ 'ਚ ਬੜੇ ਚੰਗੇ ਮਿੱਤਰ ਸੀ। ਇਹਨਾਂ ਦਾ ਜੱਗੇ ਨਾਲ ਵੀ ਵਧੀਆ ਦੋਸਤੀ ਸੀ, ਵਧੀਆ ਗੂੜ੍ਹਾ ਸੰਬੰਧ ਸੀ।
ਤਾਂ ਜਿਹੜਾ ਜੈਲਦਾਰ ਸੀ, ਇਹ ਮਲੰਗੀ ਦੀ ਭੈਣ ਤੇ ਗਲਤ ਅੱਖ ਰੱਖਦਾ ਸੀ। ਉਹ ਮਲੰਗੀ ਉਹਨੂੰ ਰੋਕਦਾ ਸੀ ਕਿ ਤੂੰ ਇਹ ਕੰਮ ਨਾ ਕਰ। ਉਹਨਾਂ ਤੇ ਝੂਠਾ ਪਰਚਾ ਜੈਲਦਾਰ ਫਿਰ ਪਵਾਉਂਦਾ। ਉਹਨਾਂ ਨੂੰ ਜੇਲ੍ਹ ਦੇ ਵਿੱਚ, ਹਰਨਾਮ ਨੂੰ ਤੇ ਮਲੰਗੀ ਡਾਕੂ ਨੂੰ, ਦੋਨਾਂ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੰਦੇ ਆ। ਜੇਲ੍ਹ ਦੇ ਵਿੱਚ ਸਿੱਟਣ ਤੋਂ ਬਾਅਦ ਉਹਨੂੰ ਆਜ਼ਾਦੀ ਮਿਲ ਜਾਂਦੀ ਆ। ਉਹ ਜੈਲਦਾਰ ਮਲੰਗੀ ਦੀ ਭੈਣ ਦੇ ਨਾਲ ਕੁਕਰਮ ਕਰਦਾ, ਗਲਤ ਕੰਮ ਕਰਦਾ, ਮਾੜੇ ਚੰਗੇ ਕੰਮ ਕਰਦਾ। ਜਦੋਂ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਉਹਨਾਂ ਨੂੰ, ਹਰਨਾਮ ਨੂੰ ਤੇ ਮਲੰਗੀ ਡਾਕੂ ਨੂੰ ਪਤਾ ਲੱਗਦਾ ਕਿ ਸਾਡੀ ਭੈਣ ਦੇ ਨਾਲ ਗਲਤ ਕੰਮ ਹੋ ਰਿਹਾ, ਜ਼ੁਲਮ ਹੋ ਰਿਹਾ ਸਾਡੇ ਪਰਿਵਾਰ ਤੇ, ਤਾਂ ਉਹ ਜੇਲ੍ਹ ਤੋੜ ਕੇ ਉੱਥੋਂ ਆ ਜਾਂਦੇ ਆ। ਜੇਲ੍ਹ ਤੋੜਨ ਤੋਂ ਬਾਅਦ ਆਉਣ ਸਾਰ ਜਿਹੜਾ ਜੈਲਦਾਰ ਹੁੰਦਾ ਉਹਨੂੰ ਠੋਕ ਦਿੰਦੇ ਆ, ਉਹਨੂੰ ਮਾਰ ਦਿੰਦੇ ਆ, ਗੋਲੀ ਮਾਰ ਕੇ ਖਤਮ ਕਰ ਦਿੰਦੇ ਆ। ਖਤਮ ਕਰਨ ਤੋਂ ਬਾਅਦ ਜਿਹੜਾ ਇਹਨਾਂ ਦਾ ਇੱਕ ਦੋਸਤ ਜਿਹਦੇ ਕੋਲੇ ਠਹਿਰਦੇ ਹੁੰਦੇ ਨੇ ਜੇਲ੍ਹ ਤੋੜਨ ਤੋਂ ਬਾਅਦ, ਉਹ ਦੋਸਤ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਕਿਉਂਕਿ ਇਹਨਾਂ ਤੇ ਵੀ ਇਨਾਮ ਰੱਖਤਾ ਸੀ ਸਰਕਾਰ ਨੇ ਵੀ ਜਿਹੜਾ ਮਲੰਗੀ ਡਾਕੂ ਤੇ ਹਰਨਾਮ ਡਾਕੂ ਦਾ ਪਤਾ ਪਤਾ ਦੱਸੂਗਾ ਵੀ ਉਹਨੂੰ ਵੀ ਇਨਾਮ ਦਿੱਤਾ ਜਾਊਗਾ, ਕਿਉਂਕਿ ਉਹਨੇ ਜੈਲਦਾਰ ਮਾਰਤਾ ਸੀ, ਉਹ ਟੌਟ ਸੀ ਪੁਲਿਸ ਦਾ। ਤਾਂ ਜਦੋਂ ਇਨਾਮ ਰੱਖਤਾ, ਉਹਨਾਂ ਨੂੰ ਭੰਗ ਦੇ ਪਕੌੜੇ ਖਵਾ ਕੇ ਬੇਹੋਸ਼ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਦੋਸਤ ਨੇ ਬੁਲਾ ਲਿਆ ਪੁਲਿਸ ਨੂੰ। ਪੁਲਿਸ ਦਾ ਮੁਕਾਬਲਾ ਹੋਇਆ, ਮੁਕਾਬਲੇ ਦੇ ਵਿੱਚ ਦੋਨੇ ਜਾਣੇ, ਮਲੰਗੀ ਡਾਕੂ ਤੇ ਹਰਨਾਮ, ਦੋਨੇ ਜਾਣੇ ਮਾਰੇ ਗਏ। ਜੱਗੇ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਆਪਣੇ ਦੋਸਤ ਦੇ ਘਰੇ ਜਾਂਦਾ। ਘਰੇ ਜਾ ਕੇ ਉਹਦੀ ਮਾਂ ਨੂੰ ਮਿਲਦਾ, ਉਹਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ। ਹੰਝੂ ਆਉਣ ਤੋਂ ਬਾਅਦ ਉੱਥੇ ਉਹਦਾ ਇੱਕ ਹੋਰ ਦੋਸਤ ਹੁੰਦਾ ਲਾਲੂ ਨਾਈ। ਲਾਲੂ ਨਾਈ ਜੱਗੇ ਨੂੰ ਸ਼ਰਾਬ ਪਿਆਉਂਦਾ। ਉਹ ਕਹਿੰਦਾ ਵੀ ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜੂ। ਜੱਗੇ ਡਾਕੂ ਨੂੰ ਇੰਨੀ ਸ਼ਰਾਬ ਪਿਆਉਂਦਾ ਕਿ ਉਹਨੂੰ ਸੁੱਧ ਬੁੱਧ ਨਹੀਂ ਰਹਿੰਦੀ, ਬੇਹੋਸ਼ ਹੋ ਜਾਂਦਾ। ਬੇਹੋਸ਼ ਹੋਣ ਤੋਂ ਬਾਅਦ ਲਾਲਚ ਦੇ ਵਿੱਚ ਆ ਜਾਂਦਾ ਉਹ ਨਾਈ। ਨਾਈ ਨੇ ਰਾਫਲ ਚੱਕੀ ਜੱਗੇ ਡਾਕੂ ਦੀ, ਲੋਡ ਕੀਤੀ ਤੇ ਤਾੜ-ਤਾੜ ਗੋਲੀਆਂ ਚਲਾਤੀਆਂ ਤੇ ਜੱਗੇ ਡਾਕੂ ਨੂੰ ਇਨਾਮ ਦੇ ਲਾਲਚ ਦੇ ਵਿੱਚ ਆ ਕੇ ਮਾਰਤਾ, ਕਿਉਂਕਿ ਉਹਨੂੰ ਇਨਾਮ ਮਿਲਣਾ ਸੀ ਪੱਚੀ ਕਿੱਲੇ ਪੈਲੀ, ਇੱਕ ਸ਼ਾਨਦਾਰ ਘੋੜਾ ਤੇ ਇੱਕ ਲੱਖ ਰੁਪਈਆ। ਇਨਾਮ ਦੇ ਲਾਲਚ ਦੇ ਵਿੱਚ ਆ ਕੇ ਮਾਰਤਾ। ਤੇ ਉਹ ਜਦੋਂ ਉਹਦੀ ਡੈੱਡ ਬੋਡੀ ਨੂੰ ਟਿਕਾਣੇ ਲਾਉਣ ਲੱਗਦਾ, ਇੱਧਰ ਉੱਧਰ ਕਰਨ ਲੱਗਦਾ ਵੀ ਚਲੋ ਮੈਨੂੰ ਸਾਂਭਦੇ ਆ ਵੀ ਜਾ ਕੇ ਮੌਕੇ ਦੀ ਹਕੂਮਤ ਨੂੰ ਦਿਖਾਊਂਗਾ ਵੀ ਤਾਂ ਹੀ ਮੈਨੂੰ ਇਨਾਮ ਮਿਲੂਗਾ। ਇਹ ਤੇਲੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ, ਉਹ ਆ ਜਾਂਦਾ। ਉਹ ਜਦੋਂ ਲਾਸ਼ ਨੂੰ ਟਿਕਾਣੇ ਲਾਉਂਦਾ, ਸੋਹਣਾ ਤੇਲੀ ਉਹਨੂੰ ਦੇਖ ਲੈਂਦਾ ਕਿ ਯਾਰ ਇਹਨੇ ਤਾਂ ਯਾਰ ਮਾਰ ਕਰਤੀ, ਇਹ ਤਾਂ ਲਿਹਾਜੀ ਸੀ ਸਾਡਾ ਵੀ ਇਸੇ ਨੇ ਹੀ ਜੱਗੇ ਨੂੰ ਮਾਰਤਾ। ਤਾਂ ਜਦੋਂ ਸੋਹਣਾ ਤੇਲੀ ਰਾਫਲ ਚੱਕ ਕੇ ਉਹ ਨਾਈ ਦੇ ਪਿੱਛੇ ਭੱਜਦਾ, ਉਹਦੇ ਫਾਇਰ ਮਾਰਨ ਲੱਗਦਾ, ਤਾਂ ਉਹ ਨਾਈ ਸੀ ਜਿਹੜਾ ਜਿਹਨੇ ਜੱਗੇ ਨੂੰ ਮਾਰਿਆ ਸੀ, ਉਹਦੇ ਭਰਾ ਖੜੇ ਦੇਖ ਰਹੇ ਹੁੰਦੇ ਨੇ। ਜਦੋਂ ਭਰਾ ਖੜੇ ਦੇਖ ਰਹੇ ਹੁੰਦੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੇ ਭਰਾ ਨੂੰ ਇਹ ਮਾਰ ਦੂ। ਤੇ ਉਸ ਤੋਂ ਪਹਿਲਾਂ ਜਿਹੜਾ ਜੱਗੇ ਡਾਕੂ ਦਾ ਭਾਈ ਸੀ, ਜਿਹੜਾ ਬਦਲਾ ਲੈਣ ਲੱਗਦਾ ਸੀ ਉਹਦਾ ਉਹਦਾ ਦੋਸਤ ਸੋਹਣਾ, ਤਾਂ ਉਹਦੇ ਵੀ ਉਹ ਗੋਲੀਆਂ ਮਾਰ ਕੇ ਉਹਨੂੰ ਵੀ ਮਾਰ ਮੁਕਾਉਂਦੇ ਨੇ। ਉੱਥੇ ਜੱਗੇ ਨੂੰ ਖਤਮ ਕਰ ਦਿੰਦੇ ਆ, ਜੱਗੇ ਦਾ ਸਾਰਾ ਨਾਮੋ ਨਿਸ਼ਾਨ ਮਿਟਾ ਦਿੰਦੇ ਆ। ਜੱਗਾ ਇੱਕੋ ਇੱਕ ਇਹੋ ਜਿਹਾ ਡਾਕੂ ਸੀ ਜਿਹੜਾ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖਦਾ ਸੀ। ਹਕੂਮਤ ਡਰਦੀ ਸੀ, ਥਾਣਿਆਂ ਦੇ ਕੁੰਡੇ ਲਾ ਲਾ ਸੌਂਦੀ ਸੀ ਕਿਤੇ ਸਾਡੇ ਆ ਕੇ ਹਮਲਾ ਨਾ ਕਰਦੇ। ਸਿੱਖਾਂ ਨੂੰ ਇੰਨਾ ਪਿਆਰ ਕਰਦਾ ਸੀ ਸਿੱਖੀ ਵਾਸਤੇ, ਜਿਵੇਂ ਨਨਕਾਣੇ ਸਾਹਿਬ ਵਾਸਤੇ ਉਹ ਸਿੱਖਾਂ ਨੂੰ ਮਾਰ ਰਿਹਾ ਸੀ ਨਰੈਣੂ ਮਹੰਤ, ਉੱਥੇ ਜਾ ਕੇ ਹਿੱਕ ਠੋਕ ਕੇ ਉਹਨੇ ਬਦਲਾ ਲੈਤਾ।
ਇਹ ਸੀ ਕਹਾਣੀ ਜੱਗੇ ਡਾਕੂ ਦੀ ਜੀਵਨ ਦੀ। ਸੋ ਇਹੋ ਜਿਹੀਆਂ ਕਹਾਣੀਆਂ ਸੁਣਨ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ, ਕਿਉਂਕਿ ਸਾਡੀਆਂ ਕਹਾਣੀਆਂ ਜਿਹੜੀਆਂ ਹੁੰਦੀਆਂ ਨੇ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੀਆਂ ਹੁੰਦੀਆਂ ਨੇ। ਨਗੇਜ ਆਪਾਂ ਹਰ ਰੋਜ਼ ਦੇਖਦੇ ਹਾਂ, ਜਿਹੜੇ ਸਾਡੇ ਪੁਰਖੇ ਸੀ, ਜਿਵੇਂ ਜੱਗਾ ਡਾਕੂ ਹੋ ਗਿਆ ਜਾਂ ਹੋਰ ਜਿਹੜੇ ਜਿਨ੍ਹਾਂ ਦਾ ਅੱਜ ਸਿਰਫ ਕਿਤਾਬਾਂ ਛਪੀਆਂ ਰਹਿ ਗਈਆਂ, ਜਿਨ੍ਹਾਂ ਨੂੰ ਜਾਣਦਾ ਕੋਈ ਨਹੀਂ, ਉਹਨਾਂ ਬਾਰੇ ਅਸੀਂ ਤੁਹਾਨੂੰ ਨੌਲੇਜ ਦਿੰਦੇ ਰਵਾਂਗੇ। ਚੈਨਲ ਨੂੰ ਕਰ ਲਓ ਫੋਲੋ ਤੇ ਕਹਾਣੀ ਨੂੰ ਕਰ ਦਿਓ ਸ਼ੇਅਰ।